ਇਮਤਿਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਈ ਇਮਤਿਹਾਰੀ ਤੇ ਨਾ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਇਆ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ ਐਜੂਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਇਸ ਸੁਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹੈਂਡੀਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਹੈ ਇਸੇ ਤਰ੍ਹਾਂ ਸੁਨੇਹਾ ਜਿਹੜੀ ਆ ਪਿੰਡ ਛਾਪੜ ਤੋਂ ਇਹ ਵੀ ਇੱਕ ਰੋਲ ਮਾਡਲ ਹੈ ਔਰ ਮੈਂ ਸਾਰੀਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵਧ ਦਿੱਤਾ ਜਿਹੜਾ ਕੋਈ ਅੰਗ ਨਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਰੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਗੜਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਤੇ ਅਹਿਮਦ ਗੱਦ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂ ਐਸ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਆ ਟਰਾਈਸਾਈਕਲ ਜਿਹੜਾ ਅਤੇ ਸिलाई ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜਿਹਾ ਅਰਦਾਸ ਬੇਨਤੀ ਕਰਦਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਤੱਕ ਆ ਜਾਵੇ ਤੇ ਇਹ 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 ਸਾਰੀ ਉਸ ਕਾਲਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ ਮੇਰਾ ਨਾਮ ਭੌਣ ਕੁਮਾਰ ਜੀ ਇਸ ਇਸ ਕੁੜੀ ਦੀ ਬਹੁਤ ਬਹੁਤ ਸ਼ੁਕਰ ਕਰਦੀ ਕਿ ਇਹ ਸਕੂਲੇ ਜਾਂਦੀ ਵਾਹ ਲਗੇ ਚੱਲਦੇ ਨਹੀਂ ਜਾਇ ਜਾਂਦਾ ਤੇ ਚਲੋ ਉਮਸ਼ਾਗਲ ਨੂੰ ਰਹਿਣਾ ਭਾਜਣੇ ਤੇ ਬਹੁਤ ਵੇਰ ਬੋਲਿਆ ਜਿਹੜਾ ਨੇਤ੍ਰਤਾ ਕਾ ਆ ਕੇ ਚੁਕੇ ਕਦਮ ਚਲੋ ਹੁਣ ਆਪਣਾ ਪੜ ਲੈ ਕੇ ਆਪਣੇ ਸਿਪਿਆਰ ਸਿੱਤੇ ਖੜਾ ਹੋ ਗੋ ਸਿੱਤਾਂ। ਬਾਕੀ ਜਿਵੇਂ ਕਿ ਕਿੰਨੇ ਕਿੰਨੇ ਜਿਹਦੇ ਸਕੂਲ ਨਹੀਂ ਜਾਂਦੇ ਲਈ। ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਮਨਾ ਅੰਕਲ ਅੰਕਲ ਜੀ ਭਾਜ ਉਹਨਾਂ ਨੇ ਮੈਨੂੰ ਸਕੂਲ ਦੁਆਤਾ ਹੁਣ ਠੀਕ ਹੈ। ਮੈਂ ਸਿਰਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਹੀ ਬਹੁਤ ਧੰਨਵਾਦ ਕਰਦਾ ਹਾਂ ਪਰ ਸੜਪੈਂਦੇ ਅਜੀਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸ਼ਰਕ ਤੇ ਨਹੀਂ ਚੱਲ ਪਾਂਦਾ ਤੇ ਉੱਤੇ 3 ਕਿਲੋਮੀਟਰ ਦੂਰ ਰਸਤਾ ਵੀ ਸੀ ਉਨ ਸਾਈਕਲ ਮਿਲ ਗਿਆ ਹੁਣ ਅਸੀਂ ਅੱਗੇ ਜਾ ਸਕਾਂਗੇ ਕਲਾਸ 2 ਕਲਾਸ ਚਾ ਹਾਂ ਕਲਾਸ 2 ਕੰਪਲੀਟ ਕਰਕੇ ਅੱਗੇ ਵੀ ਪੜਾਂਗੇ